ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੂਈਆਂ ਸਵਾਈਆਂ ਵਹਿੜਾਂ ਵਿਖਾਉਣੀਆਂ ਆ, ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਤਾਜ਼ੀਆਂ ਸੂਈਆਂ। ਇਨਫੋਰਮੇਸ਼ਨ ਲੈ ਦਿੰਦਾ, ਮੁੱਲ ਜਮਾਂ ਜਾਇਜ਼ ਹੋਣਗੇ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੇਵਕ ਸਿੰਘ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਇੱਕ ਸੌ ਇਕਤਾਲੀ ਜ਼ੀਰੋ ਚੁਤਾਲੀ ਜ਼ੀਰੋ ਚਾਰ ਜੀ।
ਕਿੰਨਵਾਂ ਸੂਆ ਇੱਕ ਨੰਬਰ ਦਾ?
ਇਹ ਦੂਜਾ ਸੂਆ ਸੂਈ ਆ ਬਈ, ਸ਼ਾਮ ਨੂੰ ਸੂਈ ਆ ਕੱਲ੍ਹ।
ਠੀਕ ਹੈ,
ਹਾਂਜੀ ਹਾਂਜੀ, ਜੇਰ ਜੂਰ ਪੈ ਗਈ ਆ, ਵੀਡੀਓ ਆਪਣੇ ਕੋਲੇ ਹੈਗੀ ਆ, ਬਾਕੀ ਜੇਰ ਦਿਖਾ ਦਿਓ, ਬੱਟਲ ਭਰਿਆ, ਮੈਂ ਵੀਡੀਓ ਬਣਾਉਣੀ ਕਰਕੇ ਪੀਣੀ ਹੈਗੀ।
ਠੀਕ ਹੈ।
ਹਾਂਜੀ, ਦੁੱਧ ਪਿਆ ਦੂ ਚੌਦਾਂ ਪੰਦਰਾਂ ਕਿਲੋ ਬਈ।
ਕਿੰਨਾ ਕੁ ਦੁੱਧ ਪਿਆ ਦੂ? ਮਗਰ ਕੀ ਆ?
ਬੱਚਾ ਜੀ ਬੱਬੂ।
ਭੱਬੂ। ਕੱਢੀਏ ਬਾਹਰ ਨੂੰ। ਦੋਸਤੋ, ਬੱਚਾ ਮਗਰ ਭੱਬੂ, ਮੇਲ ਕਾ ਬਛੜਾ, ਤਾਜੀ ਸੂਈ ਹੈ, ਕੱਲ ਦੀ ਸੂਈ ਹੈ, ਜੇਰ ਪੈ ਗਈ ਹੈ। ਜੇਰ ਦੀ ਵੀਰ ਨੇ ਵੀਡੀਓ ਬਣਾਈ ਵੀ ਹੈ ਤੇ ਬਾਕੀ ਬਾਈ ਕਹਿੰਦਾ ਹਜੇ ਨੱਪੀ ਵੀ ਨਹੀਂ, ਉਹ ਪਿਆ ਬੱਠਲ ਜੇਰ ਦਾ, ਵੀਡੀਓ ਬਣਾਉਣੀ ਕਰਕੇ ਜੇਰ ਰੱਖ ਲਈ ਸੀ। ਕਈ ਭੈਣ ਭਰਾਵਾਂ ਨੂੰ ਵਹਿਮ ਹੋ ਜਾਂਦਾ, ਪਤਾ ਨਹੀਂ ਜੇਰ ਪਈ ਆ ਖਣੀ ਨਹੀਂ ਪਈ, ਐਵੇਂ ਖਣੀ ਅਗਲਾ ਉਹੀ ਤਾਂ ਨਹੀਂ ਝੂਠ ਮਾਰੀ ਜਾਂਦਾ। ਪਰ ਵਧੀਆ ਗੱਲ ਹੈ, ਕਲੀਅਰ ਕਰਨ ਦਾ ਆਪਣਾ ਹੱਕ ਬਣਦਾ। ਜਦੋਂ ਆਪਾਂ ਪੈਸੇ ਲਾਉਣੇ ਆ, ਆਪਦੀ ਮਿਹਨਤ ਦੀ ਕਮਾਈ ਦੇ ਪੈਸੇ ਆ, ਤੇ ਫਿਰ ਸ਼ੱਕ ਕਰਨਾ ਵੀ ਆਪਣਾ ਬਣਦਾ ਤੇ ਕਲੀਅਰ ਕਰ ਕਲੀਅਰ ਜ਼ਰੂਰੀ ਕਰ ਲੈਣਾ ਚਾਹੀਦਾ। ਤਾਂ ਕਰਕੇ ਵੀਰ ਕਹਿੰਦਾ ਸੂਈ ਤਾਂ ਰਾਤ ਦੀ ਹੈ, ਜੇਰ ਪੈ ਗਈ ਸੀ ਟਾਈਮ ਸਿਰ, ਵੀਡੀਓ ਬਣਾਉਣੀ ਕਰਕੇ ਵੀਰ ਕਹਿੰਦਾ ਆਪਾਂ ਜੇਰ ਰੱਖ ਲਈ ਕਿ ਅਗਲੇ ਨੂੰ ਕਲੀਅਰ ਹੋ ਜੇ ਕਿ ਜੇਰ ਪਈ ਵੀ ਹੈ। ਫੁੱਲ ਗਾਰੰਟੀ ਆ ਜੇਰ ਦੀ, ਸੀਲ ਸਾਊ ਪੂਰੀ ਆ। ਦੁੱਧ ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਪਿਆ ਜੂ। ਥਣ ਸੋਹਣੇ, ਹੱਥ ਦੀ ਚਵਾਈ ਵਾਲੇ, ਗੁਲਾਬੀ ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ ਵੱਛੀ ਆ। ਦੂਜਾ ਸੂਆ, ਮੱਝਾਂ ਵਰਗਾ ਦੁੱਧ ਹੋਊਗਾ। ਜਰਸੀ ਨਸਲ 'ਚ ਪੈਂਦੀ ਹੈ, ਵਿੱਚ ਕ੍ਰੋਸ ਅੰਗ ਵੀ ਹੈਗਾ, ਵਿੱਚ ਡੱਬ ਜੇ ਹੈਗੇ ਆ, ਪਰ ਦੁੱਧ ਮੱਝ ਵਰਗਾ ਹੋਊ, ਜਮਾਂ ਚਿੱਟਾ ਲੇਟ ਵਰਗਾ। ਹਵਾਨਾ ਸੋਹਣਾ, ਠੋਸ ਨਿੱਗਰ ਹੈ। ਵੀਡੀਓ ਬਣਾਉਣ ਦਾ ਸਮਾਂ ਨੌ ਵਜੇ ਦਾ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ। ਪੌਣੇ ਦਸ ਵੀਡੀਓ ਬਣਾ ਰਹੇ ਆ, ਦਸ ਵਜਣ ਚ ਪੰਦਰਾਂ ਮਿੰਟ ਰਹਿ ਗਏ ਆ। ਸ਼ਾਮ ਦੀ ਚਵਾਈ ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗਿਆ। ਹਵਾਨਾ ਸੋਹਣਾ, ਫੁੱਟਬਾਲ ਦੀ ਤਰ੍ਹਾਂ ਟਾਈਟ, ਠੋਸ ਨਿੱਗਰ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਰੂੰ ਵਰਗਾ ਹਵਾਨਾ। ਮੁੱਲ ਸੇਵਕਾ ਜਾਇਜ਼ ਜਿਹਾ ਲੈਣ ਦੇਣਾ, ਅਗਲਾ ਆਵੇ, ਮੌਸਮ ਠੰਡਾ ਤੇ ਆਉਂਦਾ ਹੀ ਮੁੜ ਜੇ।
ਮੁੱਲ ਬਈ ਪੰਜਾਹ ਹਜ਼ਾਰ ਆਈ, ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਮੁੱਲ ਪੰਜਾਹ ਹਜ਼ਾਰ, ਛਿਆਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂ।
ਸਹੀ ਆ ਦੋਸਤੋ, ਬਿਲਕੁਲ ਜਾਇਜ਼ ਮੁੱਲ। ਮੁੱਲ ਵੀਰ ਕਹਿੰਦਾ ਪੰਜਾਹ ਹਜ਼ਾਰ ਆ, ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਵਿੱਚੋਂ ਵੀਰ ਛੋੜ ਕਰ ਦੂਗਾ, ਜਿਹਦੇ ਪਸੰਦ ਆਊਗੀ ਅਗਲਾ ਬੇਫਿਕਰ ਹੋ ਕੇ ਆ ਜੇ। ਸੂਈ ਸਵਾਈ ਹੈਗੀ ਆ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਚੋ ਕੇ ਲੈ ਜੇ। ਉਹ ਪੱਖੇ ਜੇ ਖੋਲੀ ਬੈਠੇ, ਇੱਕ ਪੱਖਾ ਤਾਂ ਨਹੀਂ ਦੇਣਾ ਨਾਲ ਕਿਤੇ?
ਨਹੀਂ ਨਹੀਂ,
ਹੂੰ, ਠੀਕ ਹੈ, ਠੀਕ ਹੈ।
ਪੱਕੇ ਦਾ ਵੀ ਕਰੀ ਜਾਂਦੇ ਆ।
ਚਾ ਊਂ ਕੱਸਦੇ ਆ, ਗਰਮੀ ਲੰਘੀ ਤੋਂ ਕੱਸਦੇ ਆ।
ਹਾਂਜੀ ਹਾਂਜੀ। ਉਹ ਲਿਆਂਦੇ ਪਏ ਸੀ ਬਈ, ਟਾਈਮ ਨਹੀਂ ਲੱਗਿਆ, ਮੈਂ ਕਿਹਾ ਕਹਾ ਦੇ ਥੱਲੇ ਜਵਾਕ ਜੋ ਖਰਾਬ ਕਰਦੇ ਸੀਗੇ।
ਠੀਕ ਹੈ, ਠੀਕ ਹੈ। ਤੂੰ ਕਹ ਹੁਣ ਠੰਡ ਆ ਗਈ, ਠੰਡ 'ਚ ਹਵਾ ਚੰਗੀ ਹੁੰਦੀ ਹੈ।
ਹਾਂ, ਚੰਗੀ ਹੁੰਦੀ।
ਹੂੰ, ਠੀਕ ਹੈ ਦੋਸਤੋ, ਚਲੋ ਹਾਸੇ ਖੇਡੇ ਦੀਆਂ ਗੱਲਾਂ, ਪੱਖੇ ਤਾਂ ਨਾਲ ਕਾਹਦੇ ਦੇਣੇ ਆ, ਪੰਦਰਾਂ ਸੌ ਦੋ ਹਜ਼ਾਰ ਦਾ ਪੱਖਾ ਨਾਲ ਤਾਂ ਚਲੋ ਕਾਹਦਾ ਦੇਣਾ। ਇਹ ਇੱਕ ਨਗ ਸੇਲ ਹੈ ਪਰਲੀ ਬੈੜ।
ਇਹ ਸੇਲ ਹੋਈ ਵੀ ਆ ਬਈ, ਉਹ ਬੰਦਿਆਂ ਕੋਲੇ ਥੋੜ੍ਹੇ ਜਿਹੇ ਪੈਸੇ ਘੱਟ ਗਏ, ਉਹ ਕਹਿੰਦੇ ਬਈ ਰੁਕ ਜਾ ਦੋ ਚਾਰ ਦਿਨ।
ਠੀਕ ਹੈ,
ਮੇਰਾ ਤਾਂ ਸਮਾਂ ਕੰਮ ਹੀ ਗਲਤ ਕਰਤਾ, ਵੈੜ ਮੰਗੀ ਬਹੁਤ ਬੰਦਿਆਂ ਨੇ ਜੀ, ਤੇ ਬਸ ਹੁਣ ਨਾ ਤਾਂ ਉਹ ਗੱਲ ਆ ਲੈ ਕੇ ਜਾਂਦੇ ਆ ਤੇ ਨਾ ਹੀ ਇਹ ਮੈਨੂੰ ਵੇਚਣ ਦਿੰਦੇ ਆ।
ਠੀਕ ਹੈ। ਨਾ ਉਧਰ ਆ ਨਾ ਉਧਰ ਆ।
ਹੋਰ ਐਂ ਕੰਮ ਗਲਤ ਕਰ ਦਿੰਦੇ ਆ ਜੀ ਕਈ ਬੰਦੇ।
ਹੂੰ,
ਤੇ ਚਲੋ ਕੋਈ ਨਹੀਂ, ਵੇਹਨੇ ਆ ਇੱਕ ਦੋ ਦਿਨ, ਜੇ ਤਾਂ ਲੈ ਗਏ ਠੀਕ ਆ, ਨਹੀਂ ਫਿਰ ਅਗਲੀ ਵੀਡੀਓ 'ਚ ਇਹਨੂੰ ਸੇਲ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਨਹੀਂ ਵਿਖਾਉਂਦੇ।
ਨਹੀਂ, ਅੱਜ ਫਿਰ ਪੈਸੇ ਆਏ ਵੇ ਆ ਬਈ, ਹੁਣ ਅੱਧੇ ਆਏ ਵੇ ਆ ਹੁਣ, ਲੌਂਕੀ ਜਾਂਦੇ ਆ।
ਅੱਛਾ, ਅੱਧੇ ਆਏ ਵੇ ਆ। ਠੀਕ ਹੈ, ਤਾਂ ਅੱਧ ਚ ਲਮਕੀ ਜਾਣਾ, ਨਾ ਗਾਂਹ ਡਿੱਗਦਾ ਨਾ ਪਿੱਛੇ ਡਿੱਗਦਾ।
ਹੋਰ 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 ਜੀ। ਪਰ ਐ ਮਾੜੀ ਗੱਲ ਆਈ ਜਿਹੜਾ ਬੰਦਾ ਐ ਗਲਤ ਕਰਦਾ ਕੰਮ ਜੀ।
ਹੂੰ,
ਜਾਂ ਪਹਿਲਾਂ ਹੀ ਸੋਚੋ ਵੀ ਸਾਡੇ ਕੋਲੇ ਪੈਸੇ ਥੋੜ੍ਹੇ ਆ ਗਏ, ਤੇ ਅਗਲਾ ਉਸ ਹਿਸਾਬ ਨਾਲ ਹਨਾ ਗੱਲ ਕਰੇ।
ਹਾਂ, ਹੂੰ, ਤੇ ਤੂੰ ਉਧਾਰ ਕਰ ਲਾਦੇ ਪੈਸਿਆਂ ਦਾ।
ਉਧਾਰ ਬਈ ਆਪਾਂ ਨਗਦ ਦੇ ਕੇ ਲਿਆਉਣੇ ਆ ਜਦੋਂ।
ਹਾਂ, ਇਹ ਤਾਂ ਗੱਲ ਹੈਗੀ, ਮਾੜਾ ਮੋਟਾ ਇੱਕ ਅੱਧੇ ਪਸ਼ੂ ਦਾ ਤੇ ਕਰ ਲੈਣੇ ਚਾਹੀਦੇ ਯਾਰ।
ਹਾਂ, ਨਹੀਂ ਬਈ ਨਹੀਂ ਯਾਰ, ਨਹੀਂ, ਜ਼ਮਾਨਾ ਬੜਾ ਭੈੜਾ ਆ ਗਿਆ।
ਹੂੰ, ਹਾਂ, ਇਹ ਤਾਂ ਗੱਲ ਹੈ ਕਿ ਮਗਰੋਂ ਤੂੰ ਪਸ਼ੂਆਂ ਵੱਲੋਂ ਝਾਕੀ ਜਾਵੇਂ।
ਹਾਂ, ਹੋਰ ਆਪਣੀ ਤਾਂ ਉਹਨਾਂ ਕੀ ਆਈ ਚਲਾਈ ਚੱਲੀ ਜਾਂਦੀ ਬਸ।
ਹੂੰ, ਸਹੀ ਹੈ ਦੋਸਤੋ, ਹਰੇਕ ਬੰਦਾ ਉਧਾਰ ਨਹੀਂ ਕਰ ਸਕਦਾ ਹੁੰਦਾ। ਵੀਰ ਦੋ ਕੁ ਪਸ਼ੂ ਲਿਆਉਂਦਾ, ਲਿਆ ਕੇ ਸੇਲ ਕਰ ਲੈਂਦਾ। ਤੇ ਪਰ ਬਾਈ ਕਹਿੰਦਾ ਅੱਧੇ ਪੈਸੇ ਆਏ ਆ, ਨਾ ਵੇਚਣ ਜੋਗੇ ਆ, ਯਾਨੀ ਕਿ ਅੱਧ ਵਿਚਾਲੇ ਖੜੇ ਆ। ਜੇ ਵੇਚਦੇ ਆ ਤਾਂ ਅਗਲਾ ਰੌਲਾ ਪਾਊਗਾ, ਕਿਉਂਕਿ ਅਗਲੇ ਨੇ ਅੱਧੇ ਪੈਸੇ ਦਿੱਤੇ ਵੇ ਆ। ਤੇ ਬਾਈ ਤਾਂ ਨਹੀਂ ਦਿੰਦਾ ਕਿਉਂਕਿ ਅੱਧੀ ਪੇਮੈਂਟ ਹਜੇ ਰਹਿੰਦੀ ਆ, ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਗਈ, ਹੋਰ ਕਿਤੇ ਅੱਧੇ ਪੈਸੇ ਆਉਣ ਹੀ ਨਾ, ਤਾਂ ਕਰਕੇ ਬਾਈ ਨੇ ਵਹਿੜ ਹੀ ਰੋਕ ਲਈ ਆ। ਇੱਕ ਅੱਧਾ ਦਿਨ ਬਾਈ ਕਹਿੰਦਾ ਮੈਂ ਵੇਖੂ, ਉਹਨਾਂ ਨੇ ਇੱਕ ਦੋ ਦਿਨ ਮੰਗੇ ਆ ਕਿ ਦੂਜੇ ਪੈਸੇ ਦੇ ਕੇ ਵਹਿੜ ਲੈ ਜਾਂਗੇ, ਤੇ ਜੇ ਇੱਕ ਦੋਵਾਂ ਦਿਨਾਂ 'ਚ ਉਹ ਦੂਜੇ ਪੈਸੇ ਬਣਦੇ ਜਿਹੜੇ ਪੈਸੇ ਰਹਿੰਦੇ ਆ ਉਹ ਦੇ ਕੇ ਵਹਿੜ ਲੈ ਗਏ ਤਾਂ ਠੀਕ ਆ, ਨਹੀਂ ਬਾਈ ਕਹਿੰਦਾ ਜਿੰਨੀ ਪੇਮੈਂਟ ਆਈ ਆ ਉਨੀ ਆਪਾਂ ਉਹਨਾਂ ਨੂੰ ਗੂਗਲ ਪੇ ਵਾਪਸ ਕਰ ਦੇਣੀ ਆ, ਤੇ ਅਗਲੀ ਵੀਡੀਓ 'ਚ ਪਰਸੋਂ ਵਾਲੀ 'ਚ ਆਪਾਂ ਵਹਿੜ ਪਾ ਦਿਆਂਗੇ। ਬਾਕੀ ਹੁਣ ਆਂਜਲ ਆ, ਜੇ ਅਗਲੇ ਦੇ ਘਰ ਦਾ ਹੋਇਆ ਤਾਂ ਉਹਨਾਂ ਨੇ ਅੱਧੇ ਪੈਸੇ ਜਿਹੜੇ ਰਹਿੰਦੇ ਉਹ ਪਾ ਦੇਣਗੇ ਤੇ ਅਗਲੇ ਲੈ ਜਾਣਗੇ, ਤੇ ਜੇ ਇਹਦਾ ਅੰਜਲ ਉਹ ਘਰ ਦਾ ਨਾ ਹੋਇਆ ਤੇ ਫਿਰ ਬਾਈ ਕਹਿੰਦਾ ਪਰਸੋਂ ਆਪਾਂ ਜਿਹੜੀ ਪੇਮੈਂਟ ਆਈ ਆ ਉਹ ਗੂਗਲ ਪੇ ਕਰ ਦੇਣੀ ਆ ਤੇ ਆਪਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਇਹ ਵੈੜ ਵੀ ਵਿਖਾਵਾਂਗੇ। ਅੱਜ ਇਸ ਟਾਈਮ ਫਿਲਹਾਲ ਇੱਕ ਵੈੜ ਸੇਲ ਹੈ, ਬਿਲਕੁਲ ਸਸਤੇ ਮੁੱਲ ਦੀ ਛਿਆਲੀ ਹਜ਼ਾਰ ਦੀ ਦੇ ਦੇਣੀ ਹੈ। ਚਾਲੀ ਤੇ ਛੇ ਛਿਆਲੀ ਹਜ਼ਾਰ, ਮੁੱਲ ਪੰਜਾਹ ਹਜ਼ਾਰ ਆ, ਛਿਆਲੀ ਹਜ਼ਾਰ ਚੋਂ ਵੀਰ ਛੋੜ ਕਰ ਦੂ। ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਪਿਆ ਜੂ, ਤਾਜੀ ਸੂਈ ਆ, ਰਾਤ ਦੀ ਸੂਈ ਆ, ਜੇਰ ਪੈ ਗਈ ਆ। ਫੋਨ ਨੰਬਰ ਸਕਰੀਨ ਤੇ, ਜਿਹਦੇ ਵੀ ਪਸੰਦ ਆਉਂਦੀ ਆ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਚੋ ਕੇ ਲੈ ਜੇ ਅਗਲਾ। ਹਵਾਨਾ ਬਹੁਤ ਸੋਹਣਾ ਠੋਸ ਨਿੱਗਰ ਹੈ। ਪੌਣੇ ਦਸ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। ਹੋ ਸਕਦਾ ਤੁਹਾਡੀ ਸੇਵਾ ਵੱਧ ਹੋਈ, ਕੋਈ ਦੋ ਕਿਲੋ ਭੈਣ ਭਰਾ ਫੀਡ ਵੱਧ ਪਾ ਦੂਗਾ, ਹੋ ਸਕਦਾ ਕੋਈ ਪੰਦਰਾਂ ਸੋਲਾਂ ਕਿਲੋ ਵੀ ਦੁੱਧ ਪਿਆ ਜੇ, ਉਹ ਤੁਹਾਡੀ ਸੇਵਾ ਸੰਭਾਲ ਤੇ ਆ। ਫੋਨ ਨੰਬਰ ਸਕਰੀਨ ਤੇ। ਇਦੂ ਘੱਟ ਮੁੱਲ ਤਾਂ ਫਿਰ ਤੁਹਾਨੂੰ ਵੀ ਪਤਾ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਵਹਿੜ ਪੰਤਾਲੀ ਹਜ਼ਾਰ ਦੀ ਛਿਆਲੀ ਹਜ਼ਾਰ ਦੀ ਦਿੰਦਾ ਵੀ ਕੌਣ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਪੂਰੀ ਵਾਰੀ ਦੱਸਣਾ, ਪਿੰਡ ਰਾਮ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਪੰਤਾਲੀ ਛਿਆਲੀ ਹਜ਼ਾਰ ਦੀ ਕੋਈ ਮੱਝ ਪੰਦਰਾਂ ਕਿਲੋ ਦੁੱਧ ਵਾਲੀ ਦਿੰਦਾ ਨਹੀਂ, ਤੇ ਮੱਝ ਵਰਗਾ ਦੁੱਧ ਨਾ ਪੰਤਾਲੀ ਹਜ਼ਾਰ ਦੀ ਤਾਂ ਫੰਡਰ ਮੱਝ ਮਿਲੂਗੀ ਕੱਲੀ ਪੂਛ ਵਾਲੀ, ਦੁੱਧ ਤਾਂ ਨਹੀਂ ਕਿਹੜਾ ਦੇਣਾ, ਪਰ ਇਹਨੇ ਮੱਝ ਵਰਗਾ ਦੁੱਧ ਪੰਦਰਾਂ ਕਿਲੋ ਚੌਦਾਂ ਕਿਲੋ ਖੁੱਲਾ ਪਿਆ ਜੂ ਤੇ ਮੁੱਲ ਫੰਡਰ ਮੱਝ ਜਿੰਨਾ ਤੇ ਦੁੱਧ ਦੇ ਨਜ਼ਾਰੇ ਦੇ ਦੂ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।